ਦੂਜੇ ਪਾਸੇ ਕਿਹਾ ਜਾ ਰਿਹਾ ਕਿ ਥੋੜਾ ਹਿਮਾਚਲ ਨਾਲ ਕਾਫੀ ਰੌਲਾ ਚੱਲ ਰਿਹਾ ਟੈਕਸੀ ਡਰਾਈਵਰਾਂ ਦੇ ਨਾਲ, ਉਹ ਕੀ ਮਾਮਲਾ ਹੈ? ਲਗਾਤਾਰ ਘਟਨਾਵਾਂ ਵਾਪਰ ਰਹੀਆਂ ਨੇ।
ਪਹਿਲਾ ਟੈਕਸ ਅਸੀਂ ਆਪਣੀ ਸਟੇਟ ਨੂੰ ਦੇ ਰਹੇ ਹਾਂ, ਦੂਜਾ tax Ministry of Road Transport ਨੂੰ ਦੇ ਰਹੇ ਹਾਂ। ਧੱਕੇ ਨਾਲ ਸਾਡੇ ਤੇ ਤੀਜਾ ਟੈਕਸ, ਟ੍ਰਿਪਲ ਟੈਕਸ ਜਿਹੜਾ ਥੋਪਿਆ ਗਿਆ ਵਾ। ਸਾਡੀ ਗੈਰ ਹਿਮਾਚਲੀਆਂ ਵੱਲੋਂ ਕੁੱਟਮਾਰ ਦਾ ਮਾਮਲਾ ਜੀ, ਸਾਡੀਆਂ ਗੱਡੀਆਂ ਭੰਨਣ ਦਾ ਮਾਮਲਾ ਜੀ। ਇਹ ਸਾਰੇ ਮਸਲਿਆਂ ਨੂੰ ਲੈ ਕੇ ਅੱਜ ਇੱਕ ਵਿਸ਼ੇਸ਼ ਇਕੱਠ ਤਮਾਮ ਡਰਾਈਵਰ ਭਰਾਵਾਂ ਦਾ, ਯੂਨੀਅਨਾਂ ਦਾ ਰੱਖਿਆ ਗਿਆ ਵਾ।
ਔਰ ਦੂਜੇ ਪਾਸੇ ਹਿਮਾਚਲ ਵਾਲੇ ਵੀ ਇਲਜ਼ਾਮ ਲਾ ਰਹੇ ਨੇ ਕਿ ਸਾਡੇ ਨਾਲ ਧੱਕਾ ਹੋ ਰਿਹਾ ਹੈ, ਸਾਡੀ ਗੱਡੀਆਂ ਘਨੌਲੀ ਬਾਰਡਰ ਦੇ ਉੱਤੇ ਭੰਨੀਆਂ ਗਈਆਂ ਨੇ ਭਰਤਗੜ੍ਹ ਦੇ ਨਜ਼ਦੀਕ, ਦੂਜੇ ਪਾਸੇ ਇੱਕ ਸਾਡਾ ਟੈਕਸੀ ਡਰਾਈਵਰ ਮਾਰਤਾ, ਇਸ ਤਰ੍ਹਾਂ ਦੇ ਇਲਜ਼ਾਮ ਵੀ ਲੱਗ ਰਹੇ ਨੇ ਕਿ ਪੰਜਾਬ ਦੇ ਵਿੱਚ ਇਸ ਤਰੀਕੇ ਦਾ ਗੁੰਡਾਗਰਦੀ।
ਹਿਮਾਚਲ ਦੀ ਗੱਡੀ ਜੇ ਸ਼ਰਾਰਤੀ ਅਨਸਰਾਂ ਵੱਲੋਂ ਭੰਨੀ ਗਈ, ਇਮੀਡੀਏਟਲੀ FIR ਦਰਜ ਹੋਈ, ਸਾਰੇ ਆਰੋਪੀ ਗ੍ਰਿਫਤਾਰ ਹੋਏ। ਜੇ ਸਾਡਾ ਡਰਾਈਵਰ ਕੋਈ ਕੁੱਟਿਆ, ਕਦੇ ਮਾਰ ਦਿੱਤਾ ਜਾਂਦਾ, ਕਦੇ ਉੱਪਰ ਦੇਖਿਆ ਤੁਸੀਂ ਮਾਰ ਦਿੱਤਾ ਕੁੱਟ-ਕੁੱਟ, ਕਦੇ ਅੱਧ ਮਰਿਆ ਕਰਕੇ ਥੱਲੇ ਨੂੰ ਭੇਜਿਆ ਜਾਂਦਾ, ਕਦੇ FIR ਦਰਜ ਹੋਈ? 10 ਦਿਨ ਬਾਅਦ FIR ਦਰਜ ਹੋਈ, ਉਹ ਵੀ ਛੇ ਅਣਪਛਾਤੇ ਲੋਕਾਂ ਤੇ। ਹਜੇ ਤੱਕ ਕਿਸੇ ਦੀ ਗ੍ਰਿਫਤਾਰੀ ਹੋਈ? ਪ੍ਰਸ਼ਾਸਨ ਸੁੱਤਾ ਪਿਆ, ਸਰਕਾਰਾਂ ਸੁੱਤੀਆਂ ਪਈਆਂ, ਸਰਕਾਰਾਂ ਇੱਕ ਦੂਜੇ ਤੇ ਚਿੱਕੜ ਸਿੱਟ ਰਹੀਆਂ ਨੇ। ਸਰਕਾਰਾਂ ਨੂੰ ਆਪਦੇ ਜਿਹੜੇ ਆਪਰੇਟਰ ਨੇ, ਚਾਹੇ ਉਹ ਟੈਕਸੀ ਡਰਾਈਵਰ ਆ, ਕੋਈ ਟੈਕਸ ਭਰ ਰਿਹਾ, ਉਹਨਾਂ ਦੀ ਚਿੰਤਾ ਨਹੀਂ ਹੈ। ਕਰੋੜਾਂ ਰੁਪਈਆ, ਲੱਖਾਂ ਰੁਪਈਆ ਟੈਕਸ ਭਰ ਰਹੇ ਆ ਤੇ ਖੱਜਲ ਹੋ ਰਹੇ ਆ ਅਸੀਂ। ਹਰੇਕ ਚੌਂਕ ਦੇ ਵਿੱਚ ਸ਼ਿਕਾਰ ਹੋ ਰਹੇ ਆ, ਟ੍ਰੈਫਿਕ ਪੁਲਿਸ ਕੰਨੀਓਂ ਸ਼ਿਕਾਰ ਹੋ ਰਹੇ ਆ। ਸੋ ਸੈਂਟਰ ਸਰਕਾਰ ਇਹਦੇ ਵਿੱਚ ਦਖਲਅੰਦਾਜ਼ੀ ਕਰਕੇ ਸਾਡੇ ਮਸਲਿਆਂ ਦਾ ਹੱਲ ਕਰੇ।
ਦੇਵਭੂਮੀ ਟਰਾਈ ਸਿਟੀ ਯੂਨੀਅਨ ਹੈ ਇੱਕ ਹਿਮਾਚਲ ਦੀ, ਉਹਨਾਂ ਵੱਲੋਂ ਕਿਹਾ ਕਿ ਆਜ਼ਾਦ ਟੈਕਸੀ ਯੂਨੀਅਨ ਦੇ ਨਾਲ ਸਾਡੀ ਗੱਲਬਾਤ ਚੱਲ ਰਹੀ ਹੈ ਕਿ ਅਗਰ ਕੋਈ ਸ਼ਰਾਰਤੀ ਅਨਸਰ ਸਾਡੇ ਵੱਲ ਤੰਗ ਕਰਦਾ ਹੈ ਤਾਂ ਅਸੀਂ ਦੇਖਾਂਗੇ, ਜੇ ਤੁਹਾਡੇ ਵੱਲ ਕਰਦਾ ਤੁਸੀਂ ਦੇਖੋ। ਤਾਂ ਉਹਨਾਂ ਨਾਲ ਗੱਲਬਾਤ ਹੋਈ ਹੈ ਕੋਈ?
ਅੱਜ ਦੇ ਇਕੱਠ ਤੋਂ ਬਾਅਦ ਉੱਥੇ ਦੇ ਜਿਹੜੇ ਪੁਰਾਣੇ ਮੰਤਰੀ ਨੇ, ਗੋਬਿੰਦ ਠਾਕੁਰ ਜੀ, ਹਾਂਜੀ, ਟਰਾਂਸਪੋਰਟ ਮਿਨਿਸਟਰ ਰਹਿ ਚੁੱਕੇ, ਉਹਨਾਂ ਦੇ ਥਰੂ ਮਨਾਲੀ ਦੀ ਯੂਨੀਅਨ ਦਾ, ਹੋਰ ਯੂਨੀਅਨਾਂ ਦਾ ਮੈਸੇਜ ਆ ਰਿਹਾ ਵੀ ਤੁਸੀਂ ਮੀਟਿੰਗ ਕਰੋ, ਪਰ ਮੀਟਿੰਗ ਤੋਂ ਬਾਅਦ ਆਪਾਂ ਇੱਕ ਸਾਂਝੀ ਮੀਟਿੰਗ ਕਰਨੀ, ਤੁਸੀਂ ਚਾਹੇ 500 ਮੈਂਬਰ ਲੈ ਕੇ ਆਓ ਮੀਟਿੰਗ ਦੇ ਵਿੱਚ, ਆਪਾਂ ਮਸਲੇ ਦਾ ਹੱਲ ਕਰਨਾ। ਬਿਲਕੁਲ ਅਸੀਂ ਮਸਲੇ ਦਾ ਹੱਲ ਕਰਾਂਗੇ। ਮੈਂ ਪਹਿਲਾਂ ਤੁਹਾਨੂੰ ਦੱਸਿਆ ਵੀ ਯੂਨੀਅਨ ਦਾ ਮਤਲਬ ਕਿਸੇ ਨੂੰ ਟਾਰਗੇਟ ਕਰਨਾ ਨਹੀਂ, ਸਾਡੇ ਨਾਲ ਹੁੰਦੇ ਧੱਕੇ ਦਾ ਵਿਰੋਧ ਕਰਨਾ ਵਾ, ਸਾਡੇ ਨਾਲ ਹੁੰਦੀ ਜਿਹੜੀ ਕੁੱਟਮਾਰ ਦਾ ਜਾਂ ਸਾਨੂੰ ਅੱਧਮਰਿਆ ਕਰਕੇ ਛੱਡਣ ਦਾ, ਉਹਦਾ ਵਿਰੋਧ ਕਰ ਰਹੇ ਹਾਂ, ਟ੍ਰਿਪਲ ਟੈਕਸੇਸ਼ਨ ਦਾ ਵਿਰੋਧ।
ਅੱਛਾ, ਪਿਛਲੇ ਦਿਨ ਉਹਨਾਂ ਦੀ ਮੀਟਿੰਗ ਹੋਈ ਹੈ ਟੈਕਸੀ ਆਪਰੇਟਰਾਂ ਦੀ ਵੀ, ਟੈਕਸੀ ਡਰਾਈਵਰਾਂ ਦੀ ਵੀ, ਤੁਸੀਂ ਦੇਖੀ ਹੋਣੀ ਹਿਮਾਚਲ ਦੇ ਵਿੱਚ, ਉਹਨਾਂ ਦੇ ਵਿੱਚ ਕਾਫੀ ਭਾਸ਼ਾ ਇਸ ਤਰੀਕੇ ਨਾਲ ਬੋਲੀ ਕਿ ਅਸੀਂ ਵੀ ਚੁੱਪ ਨਹੀਂ ਬੈਠਾਂਗੇ।
ਹਾਂਜੀ।
ਉਹਨੂੰ ਕਿਵੇਂ ਦੇਖਦੇ ਕੁਝ ਉਹਨਾਂ
ਉਹ ਉਹਨਾਂ ਦੀ ਹੋਊ। ਸਾਡੇ ਵੱਲੋਂ ਕਿਤੇ ਬਿਆਨਬਾਜ਼ੀ ਕੀਤੀ ਗਈ ਹੋਵੇ ਵੀ ਗੱਡੀਆਂ ਰੋਕ ਲਓ, ਸਾਡੇ ਵੱਲੋਂ ਕਿਤੇ ਬਿਆਨਬਾਜ਼ੀ ਕੀਤੀ ਹੋਵੇ ਵੀ ਗੱਡੀਆਂ ਭੰਨ ਦਿਓ, ਅਸੀਂ ਕੋਈ ਵੀ ਸ਼ਬਦਾਵਲੀ ਜਿਹੜੀ ਆ ਅਜਿਹੀ ਨਹੀਂ ਪ੍ਰਯੋਗ ਕੀਤੀ, ਜਾਂ ਕੋਈ ਵੀ ਸ਼ਬਦਾਵਲੀ ਜਾਂ ਕਿਸੇ ਦੇ ਮਨ ਨੂੰ ਠੇਸ ਪਹੁੰਚਾਵੇ। ਠੀਕ ਆ ਜੀ। ਉਹ ਜਿਹੜੇ ਸ਼ਰਾਰਤੀ, ਜਿਨ੍ਹਾਂ ਨੇ ਯੂਨੀਅਨਾਂ ਨਹੀਂ ਚਲਾਈਆਂ ਅੱਜ ਤੱਕ, ਜਾਂ ਜਿਹੜੇ ਆਪਦੇ ਆਪ ਨੂੰ ਨੁਮਾਇੰਦਗੀ ਕਹਿੰਦੇ ਆ, ਮੀਟਿੰਗਾਂ 'ਚ ਨਹੀਂ ਬੈਠੇ, ਮੋਟਰ ਵਹੀਕਲ ਐਕਟ ਨਹੀਂ ਪਤਾ, ਸੈਂਟਰ ਮੋਟਰ ਵਹੀਕਲ ਰੂਲਸ ਨਹੀਂ ਪਤਾ, ਉਹ ਇਹੋ ਜਿਹੀਆਂ ਗੱਲਾਂ ਕਰ
ਉਹ ਕਹਿੰਦੇ ਰੇਲਵੇ ਸਟੇਸ਼ਨ ਤੋਂ, ਏਅਰਪੋਰਟ ਤੋਂ ਸਾਨੂੰ ਸਵਾਰੀਆਂ ਚੁੱਕਣ ਤੋਂ ਰੋਕਿਆ ਜਾਂਦਾ ਹੈ ਪੰਜਾਬ ਦੇ ਡਰਾਈਵਰਾਂ ਵੱਲੋਂ, ਆਪਰੇਟਰਾਂ ਵੱਲੋਂ, ਤਾਂ ਕਰਕੇ ਕਹਿੰਦੇ ਸਾਡੀ ਇਹੀ ਮੰਗ ਹੈ ਕਿ ਬੈਠ ਕੇ ਮਸਲਾ ਨਿਬੇੜ ਲਓ।
ਹਜੇ ਤੱਕ ਤਾਂ।
ਨਾਲ ਸਾਰਾ ਕੁਝ ਹੋਊਗਾ, ਤੁਹਾਡੀ ਸਹਿਮਤੀ ਨਾਲ ਹੋਊ ਵੀ ਆਪਾਂ ਇੱਥੇ ਹੀ ਰੁਕਣਾ, ਰਾਤ ਇੱਥੇ ਹੀ ਕੱਟਣੀ ਆ। ਪਰਮਾਤਮਾ ਨੇ ਹਵਾ ਬਹੁਤ ਸੋਹਣੀ ਚਲਾਤੀ ਆ। ਉਹ ਡਰਾਈਵਰਾਂ ਜਿਹੜੇ
ਪਰ ਇਹ ਇਹਨਾਂ ਦਾ ਨਾਅਰਾ ਅੱਜ ਝੂਠਾ ਪੈ ਗਿਆ। ਅਸੀਂ ਕਈ ਵਾਰ ਆਜ਼ਾਦ ਟੈਕਸੀ ਯੂਨੀਅਨ ਪੰਜਾਬ ਇਹਨਾਂ ਦੇ ਦੁਆਰੇ ਤੇ ਵੀ ਜਾ ਆਏ, ਪਰ ਸੀ ਐਮ ਸਾਹਿਬ ਕੋਲੇ ਮਿਲਣ ਦਾ ਟਾਈਮ ਨਹੀਂ। ਜਿਹੜਾ ਸੀ ਐਮ ਬਣਨ ਤੋਂ ਪਹਿਲਾਂ ਕਹਿੰਦਾ ਹੁੰਦਾ ਸੀ ਕਿ ਮੈਂ ਇੱਕ ਆਮ ਘਰਾਂ ਦਾ ਜਵਾਕ ਹਾਂ, ਮੈਨੂੰ ਕੋਈ ਵੀ ਹੱਥ ਦੇ ਕੇ ਘੇਰ ਕੇ ਮਿਲ ਸਕਦਾ ਹੈ। 27 ਮਹੀਨਿਆਂ ਤੋਂ ਆਜ਼ਾਦ ਟੈਕਸੀ ਯੂਨੀਅਨ ਇੱਕ ਮੀਟਿੰਗ ਦੀ ਮੰਗ ਕਰ ਰਹੀ ਹੈ, ਪਰ ਨਹੀਂ ਦਿੱਤਾ ਜਾਂਦਾ। ਆਜ਼ਾਦ ਟੈਕਸੀ ਯੂਨੀਅਨ।
ਦੇ ਵਿੱਚ ਜ਼ਿਮਨੀ ਚੋਣਾਂ, ਜਲੰਧਰ ਵਾਲੇ ਹੱਥ ਖੜ੍ਹੇ ਕਰੋ। ਜਲੰਧਰ ਏਰੀਆ ਜਿਹੜਾ ਉਸ ਹਲਕੇ ਦੇ ਵਿੱਚ ਆਉਂਦੇ ਆ, ਜੇ ਇਹਨਾਂ ਨੇ ਸਾਡੀ ਗੱਲ ਨਾ ਸੁਣੀ, ਇਹਨਾਂ ਦੀ ਬੂਥ ਲਵਾਵਾਂਗੇ। ਆਜ਼ਾਦ ਟੈਕਸੀ ਯੂਨੀਅਨ ਜਿੰਦਾਬਾਦ! ਹੱਕਾਂ ਦੇ ਲਈ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਤਹਿ ਦਿਲੋਂ ਧੰਨਵਾਦ ਕਰਦੇ ਆ। ਤੇ ਇਸ ਤੋਂ ਬਾਅਦ ਗੁਰਦੀਪ ਸਿੰਘ ਜੀ, ਗੁਰਦੇਵ ਸਿੰਘ ਜੀ ਰੋਪੜ।